ਅੱਜ ਪਾਕਿਸਤਾਨ ਦੇ ਉਸ ਭਾਊਆਂ ਕੋਲ ਪਹੁੰਚੇ ਹਾਂ ਜਿਨ੍ਹਾਂ ਨੂੰ ਘੋੜਿਆਂ ਨਾਲ, ਗੱਡੀਆਂ ਨਾਲ ਤੇ ਹਥਿਆਰਾਂ ਨਾਲ ਬਹੁਤ ਜ਼ਿਆਦਾ ਪਿਆਰ ਆ। ਆਪਣਾ ਆਪਣਾ ਸ਼ੌਂਕ ਹੁੰਦਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਬਾਈ ਉਹਨਾਂ ਨੇ ਜੋ ਵੀ ਰੱਖਿਆ ਕਹਿੰਦੇ ਚੋਟੀ ਦਾ ਰੱਖਿਆ। ਤੇ ਬਾਈ ਮੇਰੇ ਨਾਲ ਤਰਸੇਮ ਸਿੰਘ ਸੈਮੀ ਤੇ ਬਾਈ ਮਲਕ ਸਿੰਘ, ਸਵਾਗਤ ਕਰਦੇ ਆ ਬਾਈ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ।
ਠੀਕ ਠਾਕ ਹੋ ਬਾਈ?
ਤੁਹਾਡਾ ਵੀ ਇੱਥੇ ਆਇਆਂ ਦਾ, ਬਾਈ ਦਵਿੰਦਰ ਦਾ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਵੀਰੇ, ਸ਼ੁਕਰੀਆ ਜੀ। ਤੇ ਇਸ ਟਾਈਮ ਆਪਾਂ ਕਿਹੜੀ ਲੋਕੇਸ਼ਨ ਤੇ ਬੈਠੇ ਹਾਂ?
ਇਹ ਲੋਕੇਸ਼ਨ ਛੋਟੇ ਵੀਰ ਪਿੰਡ ਮਸਤਗੜ੍ਹ, ਤਹਿਸੀਲ ਗੂਹਲਾ, ਜ਼ਿਲ੍ਹਾ ਕੈਥਲ।
ਜੀ ਜੀ।
ਗੂਲੇ ਚੀਕੇ ਤੋਂ ਖਰਕਾਂ ਰੋਡ ਤੇ ਪਿੰਡ ਪੈਂਦਾ ਮਸਤਗੜ੍ਹ।
ਬਾਕੀ ਬਾਈ ਜੇ ਰਵੇ ਦੀ ਗੱਲ ਕਰੀਏ, ਮੱਝਾਂ, ਅਸੀਲ ਕੁੱਕੜ ਸਾਰਾ ਕੁਝ ਹੀ ਸਿਰੇ ਰੱਖਿਆ। ਇਹ ਕਦੋਂ ਤੋਂ ਬਾਈ ਫਿਰ ਸ਼ੌਂਕ ਪੈ ਗਿਆ ਸੀਗਾ?
ਬਿਲਕੁਲ ਬਾਈ ਜੀ, ਲਗਭਗ ਸ਼ੌਂਕ ਇਹ ਪਰਿਵਾਰ 'ਚ ਹੀ ਸੀ।
ਜੀ
ਪਹਿਲਾਂ ਬਜ਼ੁਰਗਾਂ ਨੂੰ ਵੀ ਚੰਗੀਆਂ ਮੱਝਾਂ ਦਾ, ਚੰਗੇ ਮਾਲੀ ਸੰਢਿਆਂ ਦਾ, ਘੋੜੀਆਂ ਦਾ, ਤੇ ਅੱਗੇ ਜਦੋਂ ਦੀ ਮੈਂ ਵੀ ਹੋਸ਼ ਸੰਭਾਲੀ ਏ ਘੋੜੀਆਂ ਦੀ ਲਗਭਗ ਹਰ ਮੰਡੀ ਜਾਂਦਾ ਰਿਹਾ।
ਹੂੰ ਹੂੰ
ਜਦੋਂ ਦੀ ਵੀ ਮੈਂ ਸਭ ਤੋਂ ਨੇੜੇ ਨਾ ਆਪਣੇ ਇੱਥੇ ਨਾਭਾ ਮੰਡੀ ਲੱਗਦੀ ਹੈ, ਤਾਂ ਮੈਂ ਫਾਦਰ ਸਾਹਿਬ ਨਾਲ ਛੋਟਾ ਹੁੰਦਾ ਲਗਭਗ ਦਸ ਬਾਰਾਂ ਸਾਲ ਦਾ ਜਦੋਂ ਤੋਂ ਮੈਂ ਜਾ ਰਿਹਾ ਉੱਥੇ।
ਜੀ ਹੂੰ ਜੀ।
ਤੇ ਜਿੱਦਾਂ ਮੈਂ ਪੰਦਰਾਂ ਸੋਲਾਂ ਸਾਲ ਦੀ ਉਮਰ 'ਚ ਆਇਆ, ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਮੈਂ ਕਦੇ ਕੋਈ ਮੰਡੀ ਮਿਸ ਹੀ ਨਹੀਂ ਕੀਤੀ। ਚਾਹੇ ਕਿਤੇ ਵੀ ਹਰਿਆਣਾ, ਪੰਜਾਬ, ਰਾਜਸਥਾਨ, ਕਿਤੇ ਵੀ ਕੋਈ ਘੋੜੀਆਂ ਦੀ ਮੰਡੀ ਲੱਗਦੀ, ਕਦੇ ਕੋਈ ਮਿਸ ਨਹੀਂ ਕੀਤੀ।
ਜਿੰਨਾ ਮਰਜ਼ੀ ਜ਼ਰੂਰੀ ਕੰਮ ਹੋਵੇ ਵੀ ਛੱਡ ਕੇ ਜਾਣੀ ਜਾਣਾ।
ਬਿਲਕੁਲ ਵੀਰੇ, ਅੱਗੇ ਪਿੱਛੇ ਕਰਕੇ ਕੰਮਾਂ ਤੋਂ ਰੂਟੀਨ ਬਣਾ ਕੇ ਜਾਣਾ ਹੀ ਜਾਣਾ।
ਜੀ। ਤੇ ਉਹ ਫਿਰ ਸਿਆਣੇ ਸੱਚ ਹੀ ਕਹਿੰਦੇ ਆ, ਕਹਿੰਦੇ ਵੀ ਖੂਨ ਦੇ ਵਿੱਚ ਹੀ, ਬਲੱਡ ਦੇ ਵਿੱਚ ਹੀ ਚੱਲਦਾ ਆਉਂਦਾ ਸ਼ੌਂਕ ਤਾਂ, ਹਨਾ ਜੀ।
ਹਾਂਜੀ ਹਾਂ,
ਤੇ ਫਿਰ ਹੁਣ ਕਾਫੀ ਘੋੜੇ ਰੱਖੇ ਆ, ਮੱਝਾਂ ਵੀ ਰੱਖੀਆਂ ਨੇ।
ਹਾਂਜੀ।
ਤੇ ਬਾਈ ਘੋੜੇ ਤਾਂ ਚਲੋ ਤੁਸੀਂ ਰੱਖੇ ਆ, ਗੱਡੀਆਂ ਦੇ ਨੰਬਰ ਵੀ ਬਹੁਤ ਖਤਰਨਾਕ ਰੱਖੀ ਬੈਠੇ ਹੋ। ਕਹਿੰਦੇ ਆਮ ਘਰ ਦੇ ਵਿੱਚ ਜਿਹੜੇ ਹਥਿਆਰ ਦਾ ਇੱਕ ਬੰਦੇ ਦਾ ਲਾਇਸੈਂਸ ਨਹੀਂ ਬਣਦਾ, ਉਹ ਆਪਣੇ ਪਰਿਵਾਰ ਦੇ ਵਿੱਚ ਦੋ ਮੈਂਬਰਾਂ ਦਾ। ਇਹ ਹਥਿਆਰਾਂ ਕੰਨੀ ਫਿਰ ਜੀ ਕਿਵੇਂ ਆਏ, ਪਿੱਛੋਂ ਹੀ ਚੱਲਦਾ ਆਉਂਦਾ ਸਾਰਾ ਕੁਝ?
ਬਸ ਅੰਟੀਕ ਦੀਆਂ ਚੀਜ਼ਾਂ ਦਾ ਸ਼ੌਂਕ ਹੈ ਜੀ।
ਜੀ
ਲਾਇਸੈਂਸ ਪਹਿਲਾਂ ਫਾਦਰ ਸਾਹਿਬ ਦਾ, ਫਿਰ ਅੱਗੇ ਸਾਡਾ ਦੋਨੇ ਭਾਈਆਂ ਦਾ, ਭਤੀਜੇ ਦਾ।
ਜੀ।
ਸ਼ੌਂਕ ਹੈ ਇੱਕ, ਜਿੱਦਾਂ ਬਸ ਇੱਕ ਲੱਤ ਜੀ ਲੱਗੀ ਹੁੰਦੀ ਬੰਦੇ ਨੂੰ ਵੀ ਇਹਨਾਂ ਕੰਮਾਂ ਤੋਂ ਬਿਨਾਂ ਰਹਿ ਨਹੀਂ ਸਕਦੇ।
ਇਹ ਮਜਬੂਰੀ ਕਰਕੇ ਰੱਖਣੇ ਪੈਂਦੇ ਆ ਜਾਂ ਸ਼ੌਂਕ ਹੀ ਆ ਬਾਈ?
ਕੁਛ ਮਜਬੂਰੀ ਵੀ ਹੈ ਤੇ ਬਾਕੀ ਸ਼ੌਂਕ ਜ਼ਿਆਦਾ ਹੈ।
ਜੀ, ਸ਼ੌਂਕ ਜ਼ਿਆਦਾ।
ਮਜਬੂਰੀ ਐਡੀ ਹਥਿਆਰਾਂ ਵਾਲੀ ਨਹੀਂ ਕਦੇ ਸਮਝੀ, ਡੰਡੇ ਸੋਟੇ ਨਾਲ ਹੀ ਕੰਮ ਠੀਕ ਰਿਹਾ, ਸ਼ੌਂਕ ਹੀ ਮੰਨਾਂਗੇ।
ਬਾਕੀ ਬਾਈ ਗੱਡੀਆਂ ਗੱਡੀਆਂ ਕਿਹੜੀਆਂ ਕਿਹੜੀਆਂ ਰੱਖੀਆਂ ਨੇ ਹੁਣ?
ਗੱਡੀਆਂ ਬਸ ਆਮ ਲੋਕਾਂ ਨਾਲੋਂ ਛੋਟੀਆਂ ਹੀ ਨੇ ਆਪਣੇ ਕੋਲ। ਆ ਨੰਬਰ ਪੁਰਾਣਿਆਂ ਦਾ ਸ਼ੌਂਕ ਹੈ ਜੀ।
ਜੀ
ਪਹਿਲਾਂ ਦੇਖਿਆ ਜੀ ਤੁਸੀਂ ਪੀ ਐਚ ਤੇਈ ਨੰਬਰ ਹੈ ਜਿਹੜਾ, ਫਿਰ ਇੱਕ ਪੀ ਐਨ ਬੀ ਸੌ ਹੈ, ਇੱਕ ਟ੍ਰਿਪਲ ਜ਼ੀਰੋ ਤਿੰਨ ਹੋਣੇ ਸੀਰੀਜ਼ ਬੰਦ ਸੀ, ਫਿਰ ਟ੍ਰਿਪਲ ਜ਼ੀਰੋ ਤਿੰਨ ਲਿਆ।
ਹਾਂਜੀ ਹੂੰ ਜੀ।
ਸ਼ੌਂਕ ਹੈ ਜੀ।
ਤੇ ਬਾਈ ਪੰਜਾਬੀ ਪਹਿਰਾਵੇ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਚਲੋ ਬਜ਼ੁਰਗ ਪਾਉਂਦੇ ਸੀਗੇ ਪਹਿਲਾਂ, ਜਦੋਂ ਅਸੀਂ ਆਏ ਤਾਂ ਤੁਸੀਂ ਇੱਕੋ ਲਖਤ ਐਂਟਰੀ ਮਾਰੀ ਪੰਜਾਬੀ ਵਿਰਸੇ ਦੇ ਵਿੱਚ, ਚਾਦਰਾ ਲਾਇਆ, ਗੱਗੂ ਗਿੱਲ ਵਾਂਗੂ ਕਾਲਾ ਕੁੜਤਾ ਪਾਇਆ।
ਇਹ ਛੋਟੇ ਵੀਰ ਇੱਦਾਂ ਗੱਲ, ਪਹਿਲਾਂ ਮੇਰੇ ਬਜ਼ੁਰਗ ਮੇਰੇ ਫਾਦਰ ਸਾਹਿਬ ਵੀ ਉਹਨਾਂ ਦਾ ਪਹਿਰਾਵਾ ਹੀ ਸੀ।
ਜੀ
ਇਹ ਮੇਰੇ ਵੱਡੇ ਵੀਰ ਜੀ ਲਗਭਗ ਇਹ ਤੇ ਮੇਰੇ ਫਾਦਰ ਸਾਹਿਬ ਹਾਣੀ ਨੇ।
ਹਾਂਜੀ
ਇਹਨਾਂ ਦੀ ਜਿਹੜੀ ਮੈਜੋਰਟੀ ਸੀਗੀ ਪੰਜ ਚਾਰ, ਇਹਨਾਂ ਦਾ ਪੰਜ ਚਾਰ ਜਣਿਆਂ ਦਾ ਸਰਕਲ ਸੀਗਾ, ਸਾਰੇ ਹੀ ਲੱਕ ਦੀਆਂ ਬੰਨਣ ਵਾਲੇ ਤੇ ਕੁੜਤੇ ਪਾਉਣ ਵਾਲੇ, ਲੀਲੀਆਂ ਪੱਗਾਂ ਚਿੱਟੀਆਂ ਹਨਾ।
ਜੀ।
ਇਹ ਨਾਲ ਵੇਖ ਕੇ ਉਹ ਖੂਨ 'ਚ ਵੀ ਸੀ ਤੇ ਰੂਟੀਨ 'ਚ ਹੀ ਮੇਰਾ ਪਹਿਰਾਵਾ ਲਗਭਗ ਇਹ ਰਹਿੰਦਾ।
ਜੀ।
ਲੋਕਲ ਘਰੇ, ਮੋਟਰਾਂ ਤੇ, ਖੇਤ 'ਚ, ਪਿੰਡ, ਇੱਥੇ ਅੱਡੇ ਪਿੱਡੇ ਤੇ ਕਿਤੇ ਜਾਣਾ ਹੋਵੇ ਇੱਦਾਂ ਹੀ।
ਐਦਾਂ ਹੀ ਰਹਿੰਦੇ ਹੋ
ਬਾਹਰ ਅੰਦਰ ਜਾਣ ਵਾਰੀ ਚਿੱਟੀ ਪੋਸ਼ਾਕ, ਕੁੜਤਾ ਪਜਾਮਾ, ਪੈਂਟ ਕਮੀਜ਼ ਉਹ ਕਰਨਾ ਪੈਂਦਾ।
ਜੀ। ਆਪਾਂ ਆਪਣੇ ਪਿਛੋਕੜ ਬਾਰੇ ਵੀ ਦੱਸ ਦਿੰਦੇ ਹਾਂ ਸਾਰਿਆਂ ਨੂੰ ਵੀ ਕਿੱਥੋਂ ਆਪਾਂ ਪਹਿਲਾਂ ਪਿਛੋਕੜ ਸੀ ਆਪਣਾ।
ਆਪਣਾ ਪਿਛੋਕੜ ਬਾਈ ਜੀ ਪਾਕਿਸਤਾਨ ਤੋਂ ਜ਼ਿਲ੍ਹਾ ਗੁਜਰਾਂਵਾਲਾ, ਪਿੰਡ ਗੋਂਦਲਾਂ ਵਾਲਾ, ਔਰ ਉਸ ਪਿੰਡ ਦੇ ਵਿੱਚ ਕਾਫੀ ਵੱਡਾ ਪਿੰਡ ਸੀ ਸਾਡਾ।
ਜੀ। ਜੀ। ਜੀ।
ਪਿੰਡ ਦੇ ਵਿੱਚ ਪੱਤੀ ਸੀ ਸਾਡੀ ਸਦਾ ਰਾਜੀਆਂ ਦੀ, ਸਦਾ ਰਾਜੀ ਇਹ ਵੜੈਚ ਆ ਸੀ।
ਹੂੰ। ਠੀਕ ਹੈ, ਫਿਰ ਤਾਂ ਕਾਫੀ ਟਾਈਮ ਹੋ ਗਿਆ ਪੰਜਾਬ 'ਚ ਆਇਆ ਨੂੰ।
ਹਾਂਜੀ, ਸੰਤਾਲੀ ਵੇਲੇ ਬਾਈ ਜੀ ਕੱਚੀ ਅਲਾਟਮੈਂਟ 'ਚ ਕਰਨਾਲ ਦੇ ਲਵੇ ਬਾਂਸਾ ਪਿੰਡ ਏ, ਬਾਂਸੇ ਤੋਂ ਬਾਅਦ ਪੱਕੀ ਅਲਾਟਮੈਂਟ ਸਾਨੂੰ ਗੂਲੇ 'ਚ ਇੱਥੇ ਮਸਤਗੜ੍ਹ ਹੋਈ ਸੀ, ਉਦੋਂ ਤੋਂ ਇੱਥੇ ਬੈਠੇ ਹਾਂ ਜੀ।
ਹੂੰ। ਤੇ ਉਧਰ ਵੀ ਫਿਰ ਬਜ਼ੁਰਗਾਂ ਨੇ ਘੋੜੀਆਂ ਘੋੜੀਆਂ ਕਾਫੀ ਰੱਖੀਆਂ ਹੋਈਆਂ ਸੀ।
ਹਾਂਜੀ ਬਿਲਕੁਲ, ਉੱਥੇ ਮੇਰੇ ਪੜਦਾਦਾ ਜੀ ਵੀ ਆਂਦੇ ਨੇ ਉਦੋਂ ਅੰਮ੍ਰਿਤਸਰ, ਸੁਣੀ ਗੱਲ ਹੈ ਬਜ਼ੁਰਗਾਂ ਤੋਂ, ਮੈਂ ਆਪਣੇ ਫਾਦਰ ਸਾਹਿਬ ਤੋਂ ਸੁਣੀ, ਉਹ ਵੀ ਘੋੜੀ ਦੀ ਦੌੜ 'ਚ ਹਿੱਸਾ ਲੈਂਦੇ ਹਨ, ਘੋੜੀਆਂ ਭਜਾਉਂਦੇ ਹਨ।
ਤੇ
ਫਿਰ ਮੇਰੇ ਦਾਦੇ ਨੇ ਸਾਰੀ ਉਮਰ ਘੋੜੇ ਦੀ ਸਵਾਰੀ ਕੀਤੀ ਹੈ, ਉਹਨਾਂ ਘੋੜੀ ਦੀ ਸਵਾਰੀ ਹੀ ਨਹੀਂ ਕੀਤੀ।
ਠੀਕ ਹੈ, ਪਰ ਬਾਈ ਉਹਨਾਂ ਨੇ ਜੋ ਵੀ ਰੱਖਿਆ ਕਹਿੰਦੇ ਚੋਟੀ ਦਾ ਰੱਖਿਆ। ਅਸੀਲ ਮੁਰਗਿਆਂ ਦੀ ਜੇ ਆਪਾਂ ਗੱਲ ਕਰੀਏ, ਅਸੀਲ ਮੁਰਗੇ ਇਹ ਦੱਸ ਦਿਓ ਵੀ ਆਪਾਂ ਤੋਂ ਕਿਹੜੇ ਐਕਟਰ ਮੰਗਦੇ ਸੀਗੇ ਵੀ ਜਦੋਂ ਹਨਾ ਤੁਸੀਂ ਦੱਸਿਆ ਵੀ ਬਾਈ ਹੋਣੀ ਪਹੁੰਚੇ ਉੱਥੇ।
ਉਹ ਆਪਣੇ ਬੜੇ ਸਤਿਕਾਰਯੋਗ ਨੇ ਜੀ ਬਾਈ ਗੱਗੂ ਗਿੱਲ ਜੀ, ਇਹ ਵੱਡਾ ਬ੍ਰਦਰ ਤੇ ਪੰਜ ਚਾਰ ਜਣਿਆਂ ਦੀ ਇਹ ਟੀਮ, ਭਤੀਜ ਜਿਹੜਾ ਬਾਹਰ ਚਲਿਆ ਗਿਆ ਉਹਨੂੰ ਵੀ ਕਾਫੀ ਸ਼ੌਂਕ ਸੀ।
ਜੀ।
ਇਹ ਗਏ ਸਨ ਉੱਥੇ ਮਿਲਣ ਵੈਸੇ ਹੀ ਬਾਈ ਜੀ ਨੂੰ, ਤੇ ਉੱਥੇ ਕੁਦਰਤੀ ਗੱਲ ਚੱਲੀ ਅਸੀਲ ਮੁਰਗਿਆਂ ਦੀ।
ਹਾਂਜੀ।
ਬਾਈ ਜੀ ਨੇ ਕਿਹਾ ਵੀ ਯਾਰ ਇਦਾਂ ਇਦਾਂ ਕਰਕੇ ਹਰਿਆਣੇ 'ਚ ਤੁਹਾਡੇ ਆ ਮੁਰਗੇ ਨੇ, ਤੇ ਯਾਰ ਮੈਨੂੰ ਉਹਨਾਂ ਨਾਲ ਮੁਰਗੇ ਦੀ ਗੱਲਬਾਤ ਕਰਕੇ ਦਿਓ।
ਹਾਂਜੀ,
ਇਹਨਾਂ ਪੁੱਛਿਆ ਬਾਈ ਜੀ ਵੀਡੀਓ ਵਿਖਾਓ ਕੌਣ ਹੈ ਉਹ, ਕਿਹਦੇ ਕੋਲੇ। ਜਦੋਂ ਵੀਡੀਓ ਦੇਖੀ ਤਾਂ ਉਹ ਮੁਰਗੇ ਕੁਦਰਤੀ ਆਪਣੇ ਹੀ ਸਨ।
ਆਪਣੇ ਘਰ ਦੀ ਵੀਡੀਓ ਸੀਗੀ।
ਹਾਂਜੀ ਜੀ।
ਹਾਂਜੀ,
ਫਿਰ ਉਹ ਅਜੇ ਪੈਂਡਿੰਗ ਹੈ ਬਾਈ ਜੀ ਨੂੰ, ਬਲਕਿ ਦੇ ਕੇ ਆਉਣਾ, ਜਾਇਆ ਨਹੀਂ ਗਿਆ ਉੱਥੇ ਦੁਬਾਰਾ, ਕੰਮਾਂ ਕਾਰਾਂ ਦੇ ਰੁਝੇਵਿਆਂ 'ਚ ਬਸ ਇੱਥੇ ਹੀ ਹੈ ਨਾ।
ਵੈਸੇ ਤਾਂ ਮੈਂ ਬਾਈ ਨਾਲ ਗੱਲ ਕਰਦਾ ਸੀ, ਕਹਿੰਦੇ ਵੀ ਇਹ ਆਪਣੇ ਘਰ ਹੀ ਜੰਮਦੇ ਆ ਤੇ ਆਪਣੇ ਘਰ ਹੀ ਮਰਨਾ ਇਹਨਾਂ ਨੇ, ਵੀ ਆਪਾਂ ਕਿਸੇ ਨੂੰ ਦੇਣੇ ਨਹੀਂ, ਪਰ ਉੱਥੇ ਪਿਆਰ ਆ ਦੇਣੇ ਬਣਦੇ ਆ, ਦਵਾਂਗੇ ਜ਼ਰੂਰ।
ਬਿਲਕੁਲ ਜੀ ਬਿਲਕੁਲ, ਉੱਥੇ ਦੇਣੇ ਬਣਦੇ ਨੇ, ਦੇ ਕੇ ਆਵਾਂਗੇ ਬਾਈ ਜੀ ਨੂੰ।
ਹਾਂਜੀ।
ਬਾਕੀ ਇਹ ਜਿਹੜੀ ਗੱਲ ਹੈ ਵੀ ਕਿਸੇ ਨੂੰ ਕਿਉਂ ਨਹੀਂ ਦੇਣੇ, ਪਿਆਰ ਵਾਲਿਆਂ ਨੂੰ ਤਾਂ ਲਗਭਗ ਸਾਰਿਆਂ ਨੂੰ ਦਈ ਦੇਈ ਨੇ।
ਜੀ।
ਬਾਹਰ ਅੰਦਰ ਫਿਰ ਕਈ ਵਾਰੀ ਦੰਗਲਾਂ 'ਚ ਕਿਸੇ ਚੋਟੀ ਦੇ ਦੰਗਲ 'ਚ ਛੱਡਣਾ ਹੋਵੇ ਫਿਰ ਦਿੱਕਤ, ਆਪਣੀ ਬਰੀਡ ਆਪਣੇ ਅੱਗੇ ਖੜੀ ਹੋਵੇ ਦਿੱਕਤ ਆਉਂਦੀ ਹੈ ਜੀ।
ਫਿਰ ਮੁਰਗਿਆਂ ਦੇ ਵਿੱਚ ਵੀ ਕਾਫੀ ਲੜਾਇਆ ਲੜੂਆ ਮੇਲਿਆਂ ਤੇ ਘੁੰਮਿਓ।
ਹਾਂਜੀ, ਉਹ ਭਤੀਜ ਬਾਹਰ ਚਲਾ ਗਿਆ, ਮੋਟੀ ਬਾਜੀ ਤੇ ਲਗਭਗ ਲੜਾਈ ਦਾ ਸੀ।
ਹੂੰ। ਹੈ ਬਹੁਤ ਸੋਹਣਾ, ਮੈਂ ਦੇਖਿਆ ਇੱਕ ਤਾਂ ਪੂਰਾ ਭਲਵਾਨਾਂ ਵਾਂਗੂ ਹੀ ਤੁਰਦਾ, ਵੀਡੀਓ ਤੁਸੀਂ ਦੇਖ ਸਕਦੇ ਹੋ।
ਹਾਂਜੀ,
ਤੇ ਇਹ ਅਸੀਲ, ਇਹ ਤਾਜ ਇਹਨਾਂ ਨੂੰ ਜ਼ਿਆਦਾ ਦਿਨ ਕਿਹੜੀ ਨਸਲ ਦੇ ਵਿੱਚ ਆਉਂਦੇ ਆ ਇਹ?
ਸੀਲ ਕਹਿ ਦਈਏ, ਸੀਲ ਦੇ ਵਿੱਚ ਫਿਰ ਤਾਜ ਹੋ ਗਏ, ਠੀਕਰ ਹੋ ਗਏ, ਫਿਰ ਅਲੱਗ-ਅਲੱਗ ਆ ਜਾਂਦੇ ਨੇ ਜੀ ਉਹਦੇ 'ਚ।
ਜੀ। ਜਿਵੇਂ ਘੋੜੀਆਂ ਦੇ ਵਿੱਚ।
ਬਾਕੀ ਫਾਈਟ 'ਚ ਚੱਲਣ ਦੀ ਗੱਲ ਹੁੰਦੀ ਵੀ ਕਿਹੜਾ ਮੁਰਗਾ ਚੱਲਦਾ, ਸਟੈਮਨਾ ਸਟੈਮਨੇ ਤੇ ਡਿਪੈਂਡ ਕਰਦੇ ਨੇ ਜੀ।
ਜੀ। ਠੀਕ ਹੈ।
ਜੀ
ਬਾਕੀ ਬਾਜੀਆਂ ਬੂਜੀਆਂ ਤਾਂ ਅੱਜ ਕੱਲ੍ਹ ਆਪਣੇ ਪੰਜਾਬ ਦੇ ਵਿੱਚ ਸ਼ਾਇਦ ਬੈਨ ਵੀ ਕਰਤੀਆਂ।
ਨਹੀਂ ਹੋ ਹੀ ਜਾਂਦੀਆਂ ਨੇ, ਸ਼ੌਂਕੀ ਜਿਹੜੇ ਹੈਗੇ ਨੇ ਕਰਾਉਂਦੇ ਨੇ, ਬਾਕੀ ਉੱਚੇ ਪੱਧਰ ਤੇ ਖੁੱਲੇ ਮਾਹੌਲ 'ਚ ਨਹੀਂ
ਘੋੜੀਆਂ ਵੀ ਤੁਹਾਡੇ ਕੋਲੇ ਕਾਫੀ ਰੱਖੀਆਂ ਹੋਈਆਂ ਨੇ, ਹੁਣ ਤਾਂ ਪੰਜ ਸੱਤ ਨਗ ਹੈਗੇ ਆ। ਮੈਨੂੰ ਦੱਸਦੇ ਸੀਗੇ ਵੀ ਪਹਿਲਾਂ ਤੋਂ ਹੀ ਜਾਣੀ ਕਿ ਵੀ ਕਿੱਲਾ ਖਾਲੀ ਨਹੀਂ ਹੋਣ ਦਿੱਤਾ, ਵੀ ਇੱਕ ਇੱਕ ਰਹਿ ਜਾਂਦੀ ਹੈ, ਕਈ ਵਾਰੀ ਕਾਫੀ ਵੀ ਹੋ ਜਾਂਦੀਆਂ ਨੇ, ਤੇ ਵਿੱਚੋਂ ਫਿਰ ਸੇਲ ਕਰ ਦਿੰਦੇ ਹੋ?
ਨਹੀਂ ਹੋਣ ਦਿੱਤਾ ਵੀਰੇ। ਹਾਂਜੀ ਬਾਈ ਜੀ, ਹਾਂਜੀ, ਜੇ ਕੋਈ ਹੋ ਗਈ ਸੇਲ ਤਾਂ ਠੀਕ ਹੈ, ਨਹੀਂ ਆਪਣੇ ਘਰੇ ਖੜੀਆਂ ਨੇ ਬਾਈ ਜੀ, ਆਪਣਾ ਸ਼ੌਂਕ ਪੂਰਾ ਹੋਈ ਜਾਂਦਾ।
ਤੇ ਬਾਈ ਜੀ ਦਾ ਕਹਿਣ ਦਾ ਮਤਲਬ ਵੀ ਜਿਹੜੀਆਂ ਆਪਣੀਆਂ ਸਕਰੀਨ ਤੇ ਅੱਜ ਤੁਹਾਨੂੰ ਘੋੜੀਆਂ ਵੀ ਦਿਖਾਵਾਂਗੇ, ਬਹੁਤ ਵੀਰਾਂ ਦਾ ਇਹਦੇ ਨਾਲ ਸ਼ੌਂਕ ਵੀ ਪੂਰਾ ਹੋਣਾ। ਜੇ ਤੁਸੀਂ ਬਲੱਡ ਲਾਈਨ ਦੀ ਗੱਲ ਕਰੋ, ਤੁਸੀਂ ਨੀਲੀ ਚੰਬੀ ਦੀ ਗੱਲ ਕਰੋ, ਇੱਕ ਰੰਗੀ ਨੀਲੀ ਪੰਜਾਬ ਨਸਲ ਦੀ ਗੱਲ ਕਰੋ, ਨੌਕਰੀ ਦੀ ਗੱਲ ਕਰੋ, ਜੋ ਵੀ ਅੱਜ ਅਸੀਂ ਤੁਹਾਨੂੰ ਘੋੜੀਆਂ ਦਿਖਾਵਾਂਗੇ, ਫੋਟੋਗ੍ਰਾਫੀ ਕਰੀ ਹੈ, ਇਹ ਸਾਰੀਆਂ ਸੇਲ ਵੀ ਨੇ, ਸੇਲ ਵੀ ਨਹੀਂ ਹੈਗੀਆਂ।
ਹਾਂਜੀ
ਜੇ ਕਿਸੇ ਸੱਜਣ ਮਿੱਤਰ ਨੇ ਸ਼ੌਂਕ ਪੂਰਾ ਕਰਨਾ, ਬਾਈ ਉਹਨਾਂ ਦਾ ਕਹਿਣਾ ਵੀ ਅਸੀਂ ਦੇ ਵੀ ਦੇਵਾਂਗੇ, ਕਿਉਂਕਿ ਦੇਣ ਦਾ ਕੋਈ ਇਹ ਮਤਲਬ ਨਹੀਂ ਹੁੰਦਾ ਵੀ ਸਾਡਾ ਪ੍ਰੋਫੈਸ਼ਨਲ ਤੌਰ ਤੇ ਬਾਈ ਉਹਨਾਂ ਦਾ ਵਪਾਰ ਦਾ ਕੰਮ ਆ, ਬਸ ਇੱਕ ਅਗਲੇ ਬੰਦੇ ਦਾ ਸ਼ੌਂਕ ਪੂਰਾ ਹੁੰਦਾ ਤੇ ਜਾਣ ਪਛਾਣ ਵੱਧਦੀ ਆ, ਹਨਾ ਜੀ।
ਬਿਲਕੁਲ ਬਾਈ ਜੀ,
ਜੋ ਆਪਣੇ ਘਰੇ ਚੱਲ ਕੇ ਆਉਂਦਾ ਬਾਈ ਜੀ, ਉਹਦਾ ਵੀ ਦਿਲ ਕਿੰਨਾ ਖੁਸ਼ ਹੋਊਗਾ ਜਿਹਨੇ ਲੈ ਕੇ ਜਾਣਾ, ਨਵਾਂ ਸ਼ੌਂਕ ਪੂਰਾ ਕਰਨਾ। ਹੁਣ ਆਪਣਾ ਤਾਂ ਕਾਫੀ ਟਾਈਮ ਦਾ ਸ਼ੌਂਕ ਆ, ਇਹ ਸ਼ੌਂਕ ਕਦੇ ਮਰਨਾ ਵੀ ਨਹੀਂ।
ਬਿਲਕੁਲ ਜੀ, ਇਹ ਨਹੀਂ ਮਰਦਾ।
ਤੇ ਕਿੰਨੇ ਨਗ ਆ ਹੁਣ ਸਾਰੇ ਟੋਟਲ?
ਪੰਜ ਨੇ ਬਾਈ ਜੀ, ਤਿੰਨ ਬੱਚੀਆਂ ਨੇ, ਦੋ ਘੋੜੀਆਂ ਨੇ।
ਤੇ ਘੋੜੀਆਂ ਦੀ ਡਿਟੇਲ ਦੇ ਦਿੰਨੇ ਆਪਾਂ ਪਹਿਲਾਂ।
ਹਾਂਜੀ,
ਗੱਬਣ ਘੋੜੀ ਦੀ ਕੀ ਡਿਟੇਲ ਹੈ ਜੀ?
ਗੱਬਣ ਘੋੜੀ ਬਾਈ ਜੀ ਆਪ ਤਾਂ ਦੇਵ ਦੀ ਹੈ ਬਾਈ ਮਨੂ ਸ਼ਰਮੇ ਵਾਲੇ ਦੀ, ਤੇ ਗੱਬਣ ਉਹ ਪੰਜਾਬ ਸ਼ਿੰਗਾਰ ਤੋਂ ਹੈ ਜੀ, ਬਾਬੇ ਖੇੜੀ ਵਾਲੇ ਤੋਂ, ਤੇ ਅੱਠ ਮਹੀਨਿਆਂ ਦੇ ਕਰੀਬ ਉਹ ਗੱਬਣ ਹੋ ਗਈ ਜੀ।
ਜੀ ਜੀ ਅੱਠ ਮਹੀਨੇ ਦੇ ਕਰੀਬ ਗੱਭਣ ਹੋ ਗਈ। ਦੀ ਹਾਈਟ ਵਗੈਰਾ ਕੀ ਆ?
ਹਾਂਜੀ, ਹਾਈਟ ਬਾਈ ਜੀ ਬਾਹਠ ਇੰਚ ਵਾਟਰ ਸਕੇਲ ਦੀ ਦੀ ਉਮਰ ਹੈ।
ਉਮਰ ਤੋਂ ਪਹਿਲਾਂ ਬੱਚੇ ਕਿੰਨੇ ਦਿੱਤੇ ਨੇ?
ਦੋ ਵਾਰੀ ਸੂਈ ਹੈ ਜੀ ਉਹ, ਇੱਕ ਬੱਚੀ ਦਿੱਤੀ ਉਹਨੇ, ਇੱਕ ਬੱਚਾ ਦਿੱਤਾ ਜੀ।
ਅੱਛਾ, ਰਿਜ਼ਲਟ ਵਗੈਰਾ ਤੁਸੀਂ ਸਾਰੇ ਦਿੱਤੇ ਹੋਏ ਆ?
ਹਾਂ, ਮੇਰੇ ਕੋਲ ਵੀਡੀਓ ਪਈਆਂ ਨੇ ਜੀ ਦੇ ਰਿਜ਼ਲਟ ਦੀਆਂ ਕਾਫੀ ਪਿੱਛੇ ਜਿਹੜੇ ਦੋਵੇਂ ਬੱਚੇ ਬੱਚੇ।
ਕਿਉਂਕਿ ਬਾਈ ਮੈਂ ਦੇਖਿਆ ਵੀ ਤੁਹਾਡੇ ਕੋਲ ਚੀਜ਼ਾਂ ਸਾਰੀ ਚੰਗੀਆਂ ਨੇ, ਐਵੇਂ ਤਾਂ ਦਾਣਾ ਆਪਾਂ ਵਧੀਆ ਨੂੰ ਵੀ ਪਾਉਣਾ, ਜੇ ਆਮ ਨਾਰਮਲ ਘੋੜੀ ਲੈ ਕੇ ਆਵਾਂਗੇ ਉਹਨੂੰ ਵੀ ਪਾਉਣਾ।
ਹਾਂਜੀ ਬਿਲਕੁਲ ਜੀ।
ਚੰਗੀ ਘੋੜੀ ਹੈ, ਸਾਰਾ ਖਾਨਦਾਨ ਦੇਖ ਕੇ ਫਿਰ ਤੁਸੀਂ ਭਾਲ ਕੇ ਲੈ ਕੇ ਆਏ ਹੋ।
ਹਾਂਜੀ,
ਤੇ ਤੋਰਾ ਤੂਰਾ ਜਦੋਂ ਲਾ ਕੇ ਚਾਦਰਾ ਬੈਠੇ ਸੜਕ ਤੇ ਤੁਰਦੀ ਸੀ, ਤੋਰਾ ਤੂਰਾ ਬੜਾ ਸੋਹਣਾ ਤੁਰਦੀ ਆ, ਮੋਰ ਵਾਂਗੂ ਹੀ ਤੁਰਦੀ ਆ।
ਅਸਲ 'ਚ ਲੈਣ ਦਾ ਬਾਈ ਜੀ ਕਾਰਨ ਹੀ ਇਹ ਬਣਿਆ ਸੀ, ਜਦੋਂ ਆਪਾਂ ਫੋਨ ਤੇ ਕਿਸੇ ਫ੍ਰੀ ਟਾਈਮ ਬਈਏ ਨਾ, ਪਾਕਿਸਤਾਨ ਵਾਲੇ ਨੇਜ਼ਾਬਾਜ਼ੀ 'ਚ ਘੋੜੀਆਂ ਤੋਰਦੇ ਨੇ, ਉਹਨਾਂ ਦੀਆਂ ਜਦੋਂ ਉਹ ਘੋੜੀ ਪਾਕਿਸਤਾਨ ਵਾਲੀ ਗੋਡਾ ਮੋੜ ਕੇ ਤੁਰਦੀ ਹੈ, ਆਪਣੇ ਇੱਥੇ ਉਹ ਘੋੜੀਆਂ ਨਹੀਂ ਰਹੀਆਂ ਬਾਈ ਜੀ ਜਿਹੜੀ ਗੋਡਾ ਪੂਰਾ ਪੈਰ ਮੋੜ ਕੇ ਧਰੇ।
ਬਿਲਕੁਲ ਜੀ। ਹੂੰ ਅਕਸਰ ਵੀਡੀਓ 'ਚ ਦੇਖਦੇ ਹੂੰ ਪੱਬ ਮੋੜ ਕੇ ਜਿਹੜੀ ਐ ਪੱਬ ਪੱਟ ਪੱਟ ਤੁਰਦੀ।
ਹਾਂਜੀ, ਰੇਵੀਆ ਤੁਰਨਗੀਆਂ ਉਹ ਵੀ ਸਿੱਧੀਆਂ ਲੱਤਾਂ ਨਾਲ, ਆਪਣਾ ਆਪਣਾ ਸ਼ੌਂਕ ਹੁੰਦਾ, ਜਿਨ੍ਹਾਂ ਨੇ ਉਹ ਰੱਖੀਆਂ ਨੇ ਉਹ ਵੀ ਬਹੁਤ ਚੰਗੀਆਂ ਨੇ, ਪਰ ਮੈਨੂੰ ਇਹ 'ਚ ਕੁਝ ਅਲੱਗ ਲੱਗਾ, ਮੇਰਾ ਮੁੱਖ ਕਾਰਨ ਹੀ ਇਹਨੂੰ ਲੈਣ ਦਾ ਇਹ ਰਿਹਾ ਸੀ ਜੀ।
ਜੀ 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 ਤੇ ਰੇਅਰ ਜਿਹਾ ਕਲਰ ਵੀ ਬਹੁਤ ਰੇਅਰ ਜਿਹਾ ਆ ਗਿਆ।
ਜੀ ਹਾਂਜੀ, ਛਾਤੀ ਦਾ ਫਰਕ ਹੈ ਆਮ ਘੋੜੀਆਂ ਤੋਂ।
ਛਾਤੀ, ਗਰਦਨ, ਕੰਨ ਪੱਤੇ ਵਾਲਾ ਚੌੜਾ ਪੁਰਾਣੇ।
ਹਾਂਜੀ, ਗੱਠ ਜੋੜ ਦਾ ਫਰਕ ਹੈ ਜੀ।
ਤੇ ਇਹ ਆਪਣੀ ਹੁਣ ਗੱਭਣ ਘੋੜੀ ਆ ਗਈ ਵੀਰ ਦੀ। ਤੇ ਜਿਹੜੀ ਇਹਦੇ ਨਾਲ ਹੀ ਸੇਮ ਕਲਰ ਆ ਘੋੜੀ ਦਾ, ਉਹਦੀ ਕੀ ਖਾਨਦਾਨ ਆ ਜੀ, ਕੀ ਡਿਟੇਲ ਆ?
ਸੇਮ ਕਲਰ ਛੋਟੇ ਭਾਈ ਸਾਡੇ ਬਜ਼ੁਰਗ ਇਹ ਗੱਲ ਆਂਦੇ ਹੁੰਦੇ ਨੇ, ਬੈਠੇ ਨੇ ਸਾਡੇ ਵੱਡੇ, ਇਹ ਆਂਦੇ ਹੁੰਦੇ ਹਨ ਪੁੱਤਰ ਕੱਪੜਾ ਸਫੇਦ ਤੇ ਘੋੜੀ ਘੋੜਾ ਕਮੈਤ।
ਜੀ ਜੀ ਜੀ
ਕੱਪੜਾ ਜਿਹੜਾ ਉਹ ਸਫੇਦ ਚੰਗਾ ਲੱਗਦਾ, ਘੋੜੀ ਘੋੜਾ ਕਮੈਤ ਚੰਗਾ ਲੱਗਦਾ, ਸ਼ੌਂਕੀ ਜਿਹਾ ਰੰਗ ਏ, ਇਹ ਕਮੈਤ ਨਾਲ ਮੈਨੂੰ ਪਿਆਰ ਏ ਥੋੜ੍ਹਾ ਜਿਹਾ, ਤਾਂ ਕਰਕੇ ਕਮੈਤ ਹੀ ਰੱਖੀਆਂ ਨੇ।
ਹੂੰ ਠੀਕ ਹੈ
ਉਹਦੀ ਡਿਟੇਲ ਬਾਈ ਜੀ, ਉਹ ਘੋੜੀ ਦਾ ਨਾਮ ਹੈ ਬਿਜਲੀ, ਚੜ੍ਹ ਕੇ ਉਹ ਬਿਜਲੀ ਵਾਂਗੂ ਗਰਜਦੀ ਹੈ ਜਦੋਂ ਸਵਾਰੀ ਲਾਈਏ ਉੱਤੇ, ਪੂਰਾ ਵੀਰੇ ਘੋੜਿਆਂ ਵਾਲਾ ਨਖਰਾ ਉਹਦੇ 'ਚ।
ਜੀ। ਕਰੰਟ ਕਰੰਟ ਪੂਰਾ ਹੈ ਜੀ।
ਤੇ ਆਪ ਉਹ ਅਸ਼ੋਕ ਦੀ ਆ, ਅਸ਼ੋਕ ਹੈਗਾ ਬਾਈ ਜੀ ਰਤਨਾਕਰ ਦਾ ਡਾਇਰੈਕਟ ਵਿਦ ਪ੍ਰੂਫ।
ਠੀਕ ਹੈ।
ਹਾਈਟ ਬਾਈ ਜੀ ਉਹਦੀ ਸਾਢੇ ਸੱਠ ਇੰਚ ਹੈ ਵਾਟਰ ਸਕੇਲ, ਆਮ ਵਪਾਰੀਆਂ ਦੇ ਕਿੱਲੇ ਤੋਂ ਇਕਸੱਠ ਸਾਢੇ ਇਕਸੱਠ ਵੀ ਹੁੰਦੀ ਹੈ, ਪਰ ਸਾਢੇ ਸੱਠ ਹੈ ਜੀ।
ਠੀਕ ਹੈ। ਮੌਕੇ ਮੌਕੇ ਦੀ ਵੀਰੇ ਫਿਰ ਮੇਟ ਕਰਵਾਈ ਹੈ ਜਾਂ ਖਾਲੀ ਹੈ?
ਲੈਂਥ ਲੁੰਥ ਦੀ ਬਹੁਤ ਹੈ। ਹਾਂਜੀ, ਹੋਲੀ ਵਾਲੇ ਦਿਨ ਮੇਟ ਕਰਵਾਈ ਸੀ ਬਾਈ ਜੀ, ਉਹ ਦਮਦਾਰ ਤੋਂ, ਬਾਈ ਜੱਸ ਵਾਲੇ ਤੋਂ, ਨੂਰਪੁਰੇ ਤੋਂ।
ਹੂੰ ਜੀ, ਰਿਜ਼ਲਟ ਤਾਂ ਬਹੁਤ ਚੰਗੇ ਆਇਆ ਘੋੜੇ ਦੇ ਵੀ।
ਬਹੁਤ ਟੌਪ ਦੇ ਰਿਜ਼ਲਟ ਨੇ ਬਾਈ ਜੀ।
ਤੇ ਬਾਕੀ ਤਿੰਨ ਬੱਚੀਆਂ ਆ ਗਈਆਂ, ਤਿੰਨੋਂ ਵਛੇਰੀਆਂ ਨੇ।
ਹਾਂਜੀ, ਤਿੰਨੇ ਬੱਚੀਆਂ ਨੇ ਬਾਈ ਜੀ।
ਇੱਕ ਨੌਕਰੀ ਆ ਗਈ ਤੇ ਇੱਕ ਨੀਲੀ ਚੰਬੀ ਆ ਗਈ ਤੇ ਇੱਕ ਪੰਜਾਬ ਨਸਲ ਦੀ ਆ ਗਈ।
ਪੰਜਾਬ ਨਸਲ ਇੱਕ ਰੰਗ ਨੀਲੀ ਆ ਗਈ ਜੀ।
ਹਾਂ, ਤਿੰਨੇ ਵੀ ਆਪਾਂ ਸੇਲ ਕਰ ਦਾਂਗੇ।
ਹਾਂਜੀ ਬਾਈ ਜੀ।
ਲੈ ਵੀ ਦੋਸਤੋ, ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਹੈ। ਜੇ ਕਿਸੇ ਵੀਰ ਦਾ ਸ਼ੌਂਕ ਪੂਰਾ ਕਰਨਾ ਹੋਵੇ ਜਾਂ ਬਾਈ ਨਾਲ ਕੋਈ ਵੀ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲਦਾ। ਤੇ ਸਾਰੇ ਭਰਾਵਾਂ ਵਾਂਗ ਰਹਿੰਦੇ ਆ, ਬਾਈ ਹੈਪੀ ਹੋਣੀ ਨਾਲ ਆਏ ਹੋਏ ਆ, ਬਾਪੂ ਜੀ ਨੇ, ਤੇ ਇੱਧਰ ਵੀਰੇ ਨਾਲ ਮੇਰੇ ਵੀਰਾ ਮਲਕ ਸਿੰਘ। ਹੋਰ ਬਾਈ ਜੀ ਠੀਕ ਠਾਕ ਹੋ?
ਬਹੁਤ ਵਧੀਆ ਜੀ।
ਤੇ ਤੁਹਾਨੂੰ ਵੀ ਯਾਨੀ ਕਿ ਪੂਰਾ ਕਹਿੰਦੇ ਸ਼ੌਂਕ ਆ, ਸਾਰੇ ਪਰਿਵਾਰ ਨੂੰ ਪੂਰਾ ਸ਼ੌਂਕ ਆ, ਤੁਸੀਂ ਵੀ ਬਸ ਸਵਾਰੀ ਸਵੂਰੀ ਪੂਰੀ ਕਰਦੇ ਹੋ।
ਹਾਂ ਬਿਲ ਹਾਂਜੀ ਹਾਂਜੀ ਬਿਲਕੁਲ ਸ਼ੌਂਕ ਜੀ। ਹਾਂ, ਪੂਰੀ ਸਵਾਰੀ ਲਾਈ ਦੀ ਹੈ ਜੀ।
ਤੇ ਹੋਰ ਬਾਈ ਜੀ ਨਵੇਂ ਬੰਦੇ ਨੂੰ ਆਪਾਂ ਕੀ ਕਹਿਣਾ ਚਾਹੁੰਦੇ ਆ ਵੀ ਇਸ ਲਾਈਨ ਦੇ ਵਿੱਚ ਅੱਗੇ?
ਵੇਖੋ ਜੀ, ਨਵੇਂ ਬੰਦੇ ਨੂੰ ਵਧੀਆ ਕੰਮ ਹੈ, ਜ਼ਿਮੀਂਦਾਰ ਦੇ ਕਿੱਤੇ ਨਾਲ ਜੁੜਿਆ ਹੋਇਆ ਕੰਮ ਹੈ।
ਜੀ
ਇਹ ਕੰਮ ਜ਼ਰੂਰ ਇਹਦਾ ਸਕੋਪ ਹੈ ਅੱਗੇ।
ਜੀ
ਠੀਕ ਹੈ, ਨਸ਼ਿਆਂ ਪੱਤਿਆਂ ਤੋਂ ਬੱਚਾ ਦੂਰ ਰਹਿੰਦਾ, ਆਪਣੇ ਘਰ ਕੰਮ ਧੰਦੇ ਲੱਗਦਾ, ਧਿਆਨੇ ਲੱਗਦਾ।
ਜੀ
ਜਦੋਂ ਵਿਹਲਾ ਬੰਦਾ ਰਹੇਗਾ ਤਾਂ ਉਹਦੀ ਜਿਹੜੀ ਦ੍ਰਿਸ਼ਟੀ ਉਹ ਗਲਤ ਜਗ੍ਹਾ ਜਾਏਗੀ।
ਬਿਲਕੁਲ ਜੀ।
ਅਤੇ ਜਦੋਂ ਕੰਮ ਨਾਲ ਆਪਾਂ ਜਾਨਵਰ ਨਾਲ ਪਿਆਰ ਕਰਾਂਗੇ, ਪ੍ਰੇਮ ਕਰਾਂਗੇ, ਤਾਂ ਉਹਦਾ ਜਿਹੜਾ ਧਿਆਨ ਹੈ ਉਹ ਸਿੱਧੇ ਪਾਸੇ ਲੱਗਦਾ। ਸੋ ਬਹੁਤ ਵਧੀਆ ਇਹ ਇੱਕ ਕਿੱਤਾ, ਕਿਸਾਨੀ ਨਾਲ ਵੀ ਜੁੜਿਆ ਹੋਇਆ। ਅੱਛਾ, ਬਾਹਰ ਜਾਣ ਪਛਾਣ ਚੰਗੇ ਬੰਦਿਆਂ ਨਾਲ ਤੁਹਾਡਾ ਮੇਲ ਮਿਲਾਪ ਹੁੰਦਾ ਜਦੋਂ ਤੁਸੀਂ ਬਾਹਰ ਨਿਕਲਦੇ ਹੋ ਮੇਲਿਆਂ 'ਤੇ ਜਾਂ ਮੰਡੀਆਂ 'ਚ ਜਾਂਦੇ ਆ।
ਜੀ।
ਸੋ ਇਸ ਕਰਕੇ ਵੀ ਮੈਂ ਤਾਂ ਤਕਰੀਬਨ ਹੀ ਆਪਣੇ ਸਾਰੇ ਸਰੋਤਿਆਂ ਨੂੰ ਜਿੰਨੇ ਵੀ ਵੇਖ ਰਹੇ ਨੇ ਕਹਾਂਗਾ ਕਿ ਇੱਕ ਇੱਕ ਜਾਨਵਰ 'ਤੇ ਜ਼ਰੂਰ ਸਾਰੇ ਵੀ ਰੱਖਣ। ਸਾਡਾ ਵਿਰਸਾ ਸੀ, ਅਸੀਂ ਆਪਣਾ ਵਿਰਸਾ ਗਵਾ ਰਹੇ ਹਾਂ ਅਤੇ ਇੱਕ ਇੱਕ ਜਾਨਵਰ ਨਾਲ ਅਸੀਂ ਬਹੁਤ ਕੁਛ ਹੌਲੀ ਹੌਲੀ ਇੱਕ ਰੱਖਾਂਗੇ, ਫਿਰ ਅੱਗੋਂ ਪਰਮਾਤਮਾ ਦੋ ਕਰ ਦੇਗਾ, ਹੌਲੀ ਹੌਲੀ ਕੰਮ ਵਧੇਗਾ।
ਦੇਣ ਇੱਕ ਇੱਕ ਜ਼ਰੂਰ ਜੀ। ਬਿਲਕੁਲ ਜੀ। ਜੇ ਸ਼ੌਂਕ ਆ ਤਾਂ ਸ਼ੌਂਕ ਦੇ ਨਾਲ ਹੀ ਬਿਜ਼ਨਸ ਆ।
ਬਿਜ਼ਨਸ ਵੀ ਹੈ ਜੀ, ਸ਼ੌਂਕ ਦਾ ਸ਼ੌਂਕ ਹੈ, ਬਿਜ਼ਨਸ ਦਾ ਬਿਜ਼ਨਸ।
ਨਹੀਂ ਬਾਪੂ ਜੀ ਨਾਲ ਗੱਲਬਾਤ ਕਰਦੇ ਆ ਮਿੱਤਰੋ, ਭਰਾਵਾਂ ਨਾਲ ਹੋ ਗਈ ਗੱਲਬਾਤ। ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਪੁੱਤਰ ਜੀ।
ਮਾਈਕ ਲਾ ਲਓ।
ਉਹ ਠੀਕ, ਬੜੀ ਕਿਰਪਾ ਨਾਨਕ ਦੀ।
ਤੇ ਬਾਪੂ ਜੀ ਤੁਹਾਡੇ ਤੋਂ ਅੱਜ ਕਈ ਗੱਲਾਂ ਕਰਨੀਆਂ ਨੇ ਤੁਹਾਡੇ ਨਾਲ ਵੀ। ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਡਾ ਸਮੇਂ ਦੇ ਵਿੱਚ ਔਰ ਹੁਣ ਦੇ ਸਮੇਂ ਦੇ ਵਿੱਚ ਘੋੜੀਆਂ ਦੇ ਵਿੱਚ ਕੀ ਜ਼ਿਆਦਾ ਫਰਕ ਆ ਔਰ ਲੋਕਾਂ ਦੇ ਵਿੱਚ?
ਲੋਕ ਪੁੱਤਰ ਪੁਰਾਣੇ ਵਿਰਸੇ ਨੂੰ ਹੁਣ ਭੁੱਲਦੇ ਜਾਂਦੇ ਨੇ, ਛੱਡਦੇ ਜਾਂਦੇ ਨੇ।
ਜੀ
ਪਹਿਲਾਂ ਸਾਡੇ ਹਰੇਕ ਘਰ ਦੇ ਵਿੱਚ ਘੋੜੀ ਸੀ।
ਹੂੰ
ਇਹਦੇ ਤੇ ਸਵਾਰੀ ਦੇ ਕੀ ਏ, ਦਰਸ਼ਨ ਕਰ ਲਈ ਉਹਨੇ ਬਹੁਤ ਨੇ।
ਹੂੰ
ਸਾਡੇ ਗੁਰੂ ਮਹਾਰਾਜ ਨੇ ਇਹ ਤੇ ਸਵਾਰੀ ਕੀਤੀ ਏ,
ਦਰਸ਼ਨ ਕਰਕੇ ਭੁੱਖ ਲੈ ਜਾਂਦੀ ਆ ਜੀ।
ਦਰਸ਼ਨ ਕਰਕੇ ਭੁੱਖ ਲੈ ਜਾਂਦੀ ਏ। ਦਰਸ਼ਨੀ ਚੀਜ਼ ਏ।
ਜੀ
ਸੇਵਾ ਕਰੋ, ਨਵਾਓ ਧਵਾਓ, ਇਹਨੇ ਬੋਲਣਾ ਨਹੀਂ, ਆਵਾਜ਼ ਨਹੀਂ ਮਾਰਨੀ।
ਜੀ।
ਇਹ ਆਪਾਂ ਸੋਚਣਾ ਹੈ ਹੂੰ ਵੀ ਕੀ ਜ਼ਰੂਰਤ ਇਹਨੂੰ ਕਿਸ ਕੰਮ ਦੀ। ਤੇ ਬਹੁਤ ਚੰਗੀ ਚੀਜ਼ ਇਹ ਲੋਕਾਂ ਰੱਖੀਆਂ ਸਨ, ਈਰਖਾ ਤੋਂ ਬਚੇ ਸਨ, ਮਾੜੇ ਕਰਮਾਂ ਤੋਂ ਬਚੇ ਸਨ, ਚੰਗੇ ਕਰਮ ਕਰਦੇ ਹਨ, ਆਪਣੇ ਜਾਨਵਰ ਦੇ ਨਾਲ ਲੱਗੇ ਰਹਿੰਦੇ ਸਨ, ਨਵਾਉਣਾ ਧੁਆਉਣਾ, ਧੁੱਪੇ ਕਰਨਾ,
ਜੀ। ਹੂੰ ਯਾਨੀ ਕਿ ਕਹਿ ਸਕਦੇ ਵੀ ਇੱਕ ਬੰਦਾ ਆਹਰ ਜੀ ਲੱਗਿਆ ਰਹਿੰਦਾ, ਬਾਹਰ ਨਹੀਂ ਜਾਂਦਾ।
ਆਰ ਲੱਗਾ ਰਹਿੰਦਾ ਬਸ।
ਜੇ ਰਿਸ਼ਤੇਦਾਰੀ 'ਚ ਵੀ ਕਹਿੰਦੇ ਚੱਲ ਜਾਂਦਾ ਸੀਗਾ, ਉਹ ਰਹਿੰਦਾ ਨਹੀਂ ਸੀਗਾ ਵੀ ਬਾਈ ਘਰੇ ਘੋੜੀਆਂ ਭੁੱਖੀਆਂ ਰਹਿ ਜਾਣਗੀਆਂ।
ਹਾਂ ਵੀ ਘੋੜੀ ਘਰ ਤੇ ਰਹਿਣਾ ਕਿਉਂ ਹੈ, ਇਹ ਗੱਲ ਹੈ।
ਜੀ
ਹੁਣ ਆਕਾਰਾ ਕੋਲ ਤੇ ਹੁਣ ਵੀ ਰਹਿ ਜਾਂਦੇ ਨੇ, ਕਿਤੇ ਇੱਧਰ ਹੀ ਟੁਰ ਜਾਂਦੇ ਨੇ ਗਲਤ ਪਾਸੇ।
ਹੂੰ ਤੇ ਬਹੁਤ ਚੰਗਾ ਲੱਗਿਆ ਜੀ ਭਰਾਵਾਂ ਨੂੰ ਮਿਲ ਕੇ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ। ਚੰਗਾ ਜੀ, ਰੱਬ ਰਾਖਾ।